ਜੈਕਾਰਾ ਮਾਂ ਚਿੰਤਪੁਰਨੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਮਾਤਾ ਦੀ ਜੀ।
ਜੈ ਮਾਤਾ ਦੀ।
ਸਭ ਗੁਰੂਹਰਸਹਾਏ ਇਲਾਕਾ ਨਿਵਾਸੀਆਂ ਨੂੰ ਬੜੇ ਹੀ ਪ੍ਰੇਮ ਨਾਲ ਇਹ ਆਦਰ ਸਤਿਕਾਰ ਨਾਲ ਨਿਮੰਤਰਣ ਵੀ ਦਿੱਤਾ ਜਾ ਰਿਹਾ ਹੈ ਕਿ ਕੱਲ ਪਹਿਲੇ ਨਰਾਤੇ ਜੋ ਮਾਤਾ ਚਿੰਤਪੁਰਨੀ ਦੀ ਜੋਤ ਗੁਰੂਹਰਸਹਾਏ ਪਹੁੰਚ ਰਹੀ ਹੈ 10 ਵਜੇ ਪੁਲ ਪੁਲ। ਉਸ ਤੋਂ ਬਾਅਦ ਇਹ ਜਿਹੜੀ ਇਹ ਸ਼ਿਵਾਲਾ ਮੰਦਿਰ ਬੈਕ ਸਾਈਡ ਆਸ਼ਰਮ ਦੇ ਵਿੱਚ ਵਿਰਾਜਮਾਨ ਹੋਏਗੀ ਮਾਤਾ ਰਾਣੀ। ਉੱਥੇ ਸਾਰੇ ਹੀ ਜਿੰਨੇ ਵੀ ਮੇਰੇ ਬਜ਼ੁਰਗ, ਬੱਚੇ, ਗੁਰੂਹਰਸਹਾਏ ਦੇ ਸਨਾਤਨੀ ਵੀਰ ਨੇ, ਮੇਰੀਆਂ ਭੈਣਾਂ ਨੇ, ਸਾਰੇ ਉੱਥੇ ਆ ਕੇ ਮਾਤਾ ਰਾਣੀ ਦਾ ਗੁਣਗਾਨ ਕਰੋ, ਜੋਤ ਦੇ ਦਰਸ਼ਨ ਕਰੋ ਤੇ ਮਾਤਾ ਰਾਣੀ ਦੀ ਅਪਾਰ ਕਿਰਪਾ ਆਪਦੇ ਤੇ ਬਰਸਾਓ।
ਬਰਸਾਓ।
ਤੇ ਦੂਜਾ ਨੰਬਰ ਇਹ ਹੈ ਕਿ ਜੀ ਕੋਈ ਵੀ ਇਹ ਜਿਹੜੀ ਜੋਤ ਅਸੀਂ ਲੈ ਕੇ ਆ ਰਹੇ ਹਾਂ, ਸਾਰੇ ਗੁਰੂਹਰਸਹਾਏ ਦੇ ਸੰਯੋਗ ਨਾਲ, ਨਾਲ ਹੀ ਸਾਰੇ ਗੁਰੂਹਰਸਹਾਏ ਦੇ ਕਲਿਆਣ ਵਾਸਤੇ, ਸੁੱਖ ਸ਼ਾਂਤੀ ਵਾਸਤੇ, ਕਾਰੋਬਾਰ ਵਾਸਤੇ, ਤੰਦਰੁਸਤੀਆਂ ਵਾਸਤੇ ਲੈ ਕੇ ਆ ਰਹੇ ਹਾਂ। ਸਾਰਿਆਂ ਤੇ ਹੀ ਮੇਰੀ ਮਾਤਾ ਰਾਣੀ ਸਾਰਿਆਂ ਤੇ ਹੀ ਪ੍ਰੇਮ ਭਰਿਆ ਹੱਥ ਰੱਖੇ, ਸਾਰਿਆਂ ਨੂੰ ਆਸ਼ੀਰਵਾਦ ਦੇਵੇ, ਸਦਾ ਹੀ ਸਾਰਿਆਂ ਨੂੰ ਤੰਦਰੁਸਤੀਆਂ ਤੇ ਖਜ਼ਾਨੇ ਭਰੀ ਰੱਖੇ। ਬੋਲ ਸਾਚੇ ਦਰਬਾਰ ਕੀ ਜੈ।
ਦਰਬਾਰ ਕੀ ਜੈ। ਜੈਕਾਰਾ ਚਿੰਤਪੁਰਨੀ ਮਾਈ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਮੈਂ ਰਿੰਕੂ ਦੇਵਾ ਜੀ, ਮਹਾਰਾਣੀ ਦੇ ਪਾਵਨ ਦਰਬਾਰ ਮਾਂ ਚਿੰਤਪੁਰਨੀ ਮੰਦਿਰ ਜੀਰਾ ਵਿੱਚ ਅੱਜ ਗੁਰੂਹਰਸਹਾਏ ਤੋਂ ਮੇਰੇ ਬੜੇ ਹੀ ਪਿਆਰੇ ਟੋਨੀ ਬਾਬਾ ਜੀ, ਸੋਨੂ ਜੀ, ਵਿੱਕੀ ਜੀ, ਸਾਡੇ ਬਾਬਾ ਜੀ, ਹੋਰ ਵੀ ਭਗਤ ਜਨ ਮਹਾਰਾਣੀ ਦੇ ਪਾਵਨ ਦਰਬਾਰ ਦੇ ਵਿੱਚ ਆਪਣੀ ਹਾਜ਼ਰੀ ਲਗਵਾ ਰਹੇ ਨੇ ਔਰ ਇਹ ਬੜਾ ਹੀ ਪਾਵਨ ਕੰਮ ਕਰਨ ਵਾਸਤੇ ਜਾ ਰਹੇ ਹੈ। ਮਹਾਰਾਣੀ ਚਿੰਤਪੁਰਨੀ ਦੀ ਪਾਵਨ ਜੋਤ ਗੁਰੂਹਰਸਹਾਏ ਦੇ ਵਿੱਚ ਲੈ ਕੇ ਜਾਣ ਵਾਸਤੇ ਚੱਲੇ ਆ। ਔਰ ਮੈਂ ਚਿੰਤਪੁਰਨੀ ਮਾਂ ਜੀ ਦੇ ਪਾਵਨ ਚਰਨਾਂ ਦੇ ਵਿੱਚ ਅਰਦਾਸ ਕਰਦਾ ਹਾਂ ਕਿ ਬੱਚੇ ਜਿਸ ਭਾਵਨਾ ਦੇ ਨਾਲ ਮਹਾਰਾਣੀ ਤੁਹਾਡੇ ਦਰਬਾਰ ਦੇ ਵਿੱਚ ਆ ਰਹੇ ਆ, ਬੱਚਿਆਂ ਦੀਆਂ ਭਾਵਨਾਵਾਂ ਪੂਰਨ ਕਰਨੀਆਂ। ਜੋ ਜੋਤ ਮਹਾਰਾਣੀ ਆਪ ਜੀ ਦੇ ਪਾਵਨ ਦਰਬਾਰ ਦੇ ਉਤੋਂ, ਆਪ ਜੀ ਦੇ ਦਰਬਾਰ ਦੇ ਵਿੱਚੋਂ ਜਿੱਥੇ ਜਿਹੜੇ ਗੁਰੂਹਰਸਹਾਏ ਆ ਰਹੀ ਹੈ, ਸਾਰੇ ਗੁਰੂਹਰਸਹਾਏ ਦੇ ਵਿੱਚ ਮਹਾਰਾਣੀ ਸਭ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਬਖਸ਼ਿਸ਼ ਕਰਨਾ, ਪਰਿਵਾਰਾਂ ਤੇ ਸੁੱਖ ਸ਼ਾਂਤੀ ਬਖਸ਼ਿਸ਼ ਕਰਨੀ, ਅੰਗ ਸੰਗ ਸਹਾਈ ਹੋ ਕੇ ਬੱਚਿਆਂ ਦੇ ਕਾਰਜ ਰਾਸ ਕਰਨੇ। ਮੇਰੇ ਵੱਲੋਂ, ਮਾਂ ਚਿੰਤਪੁਰਨੀ ਮੰਦਿਰ ਜੀਰਾ ਵੱਲੋਂ ਇਹਨਾਂ ਸਾਰੇ ਭਗਤਾਂ ਨੂੰ, ਸਾਰੇ ਗੁਰੂਹਰਸਹਾਏ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਵਧਾਈ, ਕਿਉਂਕਿ ਇਹ ਜੋ ਉਪਰਾਲਾ ਹੈ, ਇਹ ਉਪਰਾਲਾ ਬਹੁਤ ਹੀ ਕਰਮਾਂ ਵਾਲਿਆਂ ਨੂੰ ਇਹ ਚੱਕ ਕੇ ਮਿਲਦੇ ਨੇ, ਕਰਕੇ ਚੁੱਕਦੇ ਨੇ, ਕਿਉਂਕਿ ਜਿਹੜਾ ਇਹ ਉਪਰਾਲਾ ਹੈ ਕੋਈ ਕੋਈ ਹੀ ਕਰ ਸਕਦਾ ਹੈ। ਜਿੰਨਾ ਚਿਰ ਮਹਾਰਾਣੀ ਦਾ ਆਸ਼ੀਰਵਾਦ ਨਹੀਂ ਹੁੰਦਾ, ਓਨਾ ਚਿਰ ਇਹ ਕੰਮ ਨਹੀਂ ਹੁੰਦੇ। ਇਹ ਮਹਾਰਾਣੀ ਦੀ ਅਪਾਰ ਬਖਸ਼ਿਸ਼, ਅਪਾਰ ਕਿਰਪਾ ਇਹਨਾਂ ਭਗਤਾਂ ਤੇ ਹੋਈ ਹੈ, ਜੋ ਜੋਤ ਲੈਣ ਵਾਸਤੇ ਜਾ ਰਹੇ ਆ। ਔਰ ਮੈਂ ਚਿੰਤਪੁਰਨੀ ਮਾਂ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਹਨਾਂ ਬੱਚਿਆਂ ਨੂੰ ਇਸੇ ਤਰ੍ਹਾਂ ਹੀ ਆਪਣੇ ਚਰਨਾਂ ਨਾਲ ਲਾ ਕੇ ਰੱਖਣਾ, ਭਗਤੀ ਦੇਣਾ, ਸ਼ਕਤੀ ਦੇਣਾ। ਇਸੇ ਤਰ੍ਹਾਂ ਹੀ ਮਹਾਰਾਣੀ ਤੁਹਾਡੀ ਜੋਤ ਹਰ ਸਾਲ ਦੀ ਸਾਲ ਗੁਰੂਹਰਸਹਾਏ ਵਿੱਚ ਆਣ ਕੇ ਗੁਰੂਹਰਸਹਾਏ ਨੂੰ ਰੁਸ਼ਨਾਉਂਦੀ ਰਵੇ। ਬੋਲ ਸਾਚੇ
ਦਰਬਾਰ ਕੀ ਜੈ।
ਜੈਕਾਰਾ।